ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਵੀਰੇ ਵਧੀਆ। ਸਵਾਗਤ ਕਰਦੇ ਹਾਂ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਵੀਰੇ ਆਪਾਂ ਗੱਲਬਾਤ ਕਰਾਂਗੇ ਜਿਹੜੇ ਭਰਾਵਾਂ ਦੇ ਵੱਡੇ ਜੋੜੇ ਕਬੂਤਰ ਕਬੂਤਰੀਆਂ ਆਂਡੇ ਨਹੀਂ ਰੱਖਦੇ ਉਹਨਾਂ ਦੇ ਲਈ। ਤੇ ਇੱਕ ਵੀਰ ਦੇ ਮੈਨੂੰ ਦੋ ਤਿੰਨ ਵਾਰੀ ਮੈਸੇਜ ਆ ਚੁੱਕੇ ਸੀ ਤੇ ਵੀਰੇ, ਤੇ ਆਪਾਂ ਅੱਜ ਵੀਡੀਓ ਪਾਉਣ ਲੱਗੇ ਹਾਂ ਵੀ ਕਬੂਤਰ ਕਿਵੇਂ ਆਂਡੇ ਰੱਖਣਗੇ, ਕਿਹੜੀ ਆਪਾਂ ਮੈਡੀਸਨ ਕਬੂਤਰਾਂ ਨੂੰ ਦੇਣੀ ਆ ਤੇ ਨਾਲ ਆਪਾਂ ਕਿਹੜੀ ਡਾਈਟ ਪਾਉਣੀ ਆ ਤੇ ਆਪਣੇ ਕਬੂਤਰ ਛੇਤੀ ਆਂਡੇ ਰੱਖ ਲੈਣ ਵੱਡੇ ਜੋੜੇ। ਤੇ ਪਹਿਲਾਂ ਤਾਂ ਕਰੋ ਕਬੂਤਰਾਂ ਦਾ ਸ਼ੌਂਕ। ਕਬੂਤਰ ਤੁਹਾਨੂੰ ਆਪਣੇ ਕਿਵੇਂ ਲੱਗਦੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਕਰ ਲਓ ਬਈ ਕਬੂਤਰਾਂ ਦਾ ਸ਼ੌਂਕ। ਇੱਕ ਆਹ ਜੋੜਾ ਲਾਇਆ ਨੀਲੀ ਕਬੂਤਰੀ, ਕਾਲਾ ਚੀਨਾ ਕਬੂਤਰ। ਬਾਕੀ ਆਹ ਜੋੜੇ ਕਰ ਲਓ ਸਾਰੇ ਚੈੱਕ। ਆਹ ਕਬੂਤਰੀ ਨੇ ਆਪਣੇ ਇੱਧਰ ਰੱਖ ਲਏ ਆਂਡੇ। ਬਾਕੀ ਇਹ ਜੋੜੇ ਸਾਰੇ ਆਪਣੇ, ਸਾਰੇ ਕਬੂਤਰ ਦੀ ਧਿਆਨ ਨਾਲ ਕਰ ਲਓ ਚੈੱਕ। ਤੂੰ ਕਿੱਧਰ ਚੱਕੀਆਂ ਨਹੀਂ ਖੰਭ ਜੇ। ਇੱਧਰ ਦੋ ਬੱਚੇ ਬਈ ਮੌਜੇ। ਤੇ ਕਬੂਤਰ ਕਰ ਲਓ ਭਰਾ ਬਣ ਕੇ ਸਾਰੇ ਚੈੱਕ। ਤੇ ਤੁਹਾਨੂੰ ਇੱਧਰਲੇ ਕਬੂਤਰਾਂ ਦਾ ਵੀ ਕਰਾ ਦਈਏ ਸ਼ੌਂਕ, ਫੇਰ ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜੀ ਟੈਬਲੇਟ ਵਰਤਣੀ ਆ ਬਈ। ਆਹ ਲਓ ਜੀ, ਕਰ ਲਓ ਇੱਧਰਾਂ ਕਬੂਤਰਾਂ ਦਾ ਵੀ ਸ਼ੌਂਕ ਆਪਣਿਆਂ ਦਾ। ਤੇ ਬਈ ਮੈਡੀਸਨ ਵੀਰੇ ਜਿਹੜੀ ਤੁਸੀਂ ਵਰਤਣੀ ਆ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਆਪਣੇ ਤੁਸੀਂ ਵੱਡੇ ਕਬੂਤਰਾਂ ਨੂੰ ਕਿਵੇਂ ਦੇਣੀ ਆ ਉਹ। ਤੇ ਆਓ ਫਿਰ ਤੁਹਾਨੂੰ ਮੈਡੀਸਨ ਵੱਲ ਲੈ ਚੱਲੀਏ। ਜਿਹੜੀ ਮੈਡੀਸਨ ਆ, ਆਹ ਪਈਆਂ ਬਈ ਆਪਣੀਆਂ ਸਾਰੀਆਂ ਇੱਥੇ ਮੈਡੀਸਨਾਂ। ਆਹ ਕਰ ਲਓ ਚੈੱਕ ਵੀਰੇ, ਆਹ ਪੱਤਾ ਕਰ ਲਿਓ ਨੋਟ ਸਾਰੇ ਭਰਾਵਾਂ ਨੇ, ਆਹ ਪੱਤਾ ਲੈ ਕੇ ਆਉਣਾ। ਸਾਰੇ ਭਰਾ ਜ਼ਰੂਰ ਦੇਖ ਲਓ ਧਿਆਨ ਨਾਲ, ਇਹ ਪੱਤਾ ਤੁਸੀਂ ਲੈ ਕੇ ਆਉਣਾ, ਸਕਰੀਨਸ਼ਾਟ ਲੈ ਲਿਓ ਵੀਰੇ। ਇਹਦੇ ਆਪਾਂ ਦੇਣ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ ਤੇ ਸਾਰੇ ਭਰਾ ਧਿਆਨ ਨਾਲ ਦੇਖ ਲਓ। ਵਿਟਾਮਿਨ A3 D3 ਆ ਟੈਬਲੇਟ LP 500 power ਵਾਲਾ ਵੀਰੇ ਲੈ ਕੇ ਆਉਣਾ ਪੱਤਾ। ਇੱਧਰੋਂ ਇਹ ਪੱਤਾ ਹੈਗਾ ਇੱਦਾਂ ਦਾ। ਇਹ ਕੈਲਸ਼ੀਅਮ ਵਾਲੀਆਂ ਗੋਲੀਆਂ ਵੀਰੇ, ਤੇ ਕਬੂਤਰਾਂ ਨੂੰ ਆਪਾਂ ਦੇਣੀਆਂ ਕਿਵੇਂ ਆ? ਇਹ ਇੱਕ ਗੋਲੀ ਆਪਾਂ ਕਬੂਤਰਾਂ ਨੂੰ ਇੱਕ ਗੋਲੀ ਕੱਢ ਲੈਣੀ ਆ ਤੇ ਇੱਕ ਗੋਲੀ ਦੇ ਆਪਾਂ ਕਰਨੇ ਵੀਰੇ 6 ਹਿੱਸੇ, ਤੇ ਪੂਰੇ 30 ਦਿਨ ਲਗਾਤਾਰ ਆਪਾਂ ਕਬੂਤਰੀ ਨੂੰ ਦੇਣੀਆਂ। ਇਹ ਕਬੂਤਰੀ ਨੂੰ ਦੇਣੀਆਂ ਵੀਰੇ ਪੂਰੇ 30 ਦਿਨ ਲਗਾਤਾਰ। ਆਪਾਂ ਕਬੂਤਰ ਨੂੰ ਦੇ ਦਿਓ, ਕੋਈ ਚੱਕਰ ਨਹੀਂ। ਪੂਰਾ ਇੱਕ ਮਹੀਨਾ ਲਗਾਤਾਰ ਦੋਨਾਂ ਕਬੂਤਰ ਕਬੂਤਰੀਆਂ ਨੂੰ ਦੇ ਦਿਓ ਛੇਵਾਂ ਛੇਵਾਂ ਹਿੱਸਾ, ਯਾਨੀ ਕਿ ਇੱਕ ਗੋਲੀ ਦੇ 6 ਹਿੱਸੇ ਕਰ ਲਿਓ। ਤੇ ਵੀਰੇ ਆਪਾਂ ਕਬੂਤਰਾਂ ਨੂੰ ਪੂਰੇ ਇੱਕ ਮਹੀਨਾ ਲਗਾਤਾਰ ਯੂਜ਼ ਕਰਨਾ, ਜਿਹੜੇ ਕਬੂਤਰ ਆਪਣੇ ਆਂਡੇ ਨਹੀਂ ਰੱਖਦੇ, ਵੱਡੇ ਜੋੜੇ ਆਂਡਿਆਂ ਤੋਂ ਰੁਕੇ ਹੋਏ ਆ। ਠੀਕ ਆ ਵੀਰੇ। ਤੇ ਨਾਲ ਆਪਾਂ ਡਾਈਟ ਕਿਹੜੀ ਪਾਉਣੀ ਆ? ਨਾਲ ਆਪਾਂ ਪਾਉਣੇ ਆ ਵੀਰੇ ਛੋਲੇ ਕਾਲੇ, ਕਾਲੇ ਛੋਲੇ ਆਪਾਂ ਪਾਉਣੇ ਆ। ਤੇ ਨਾਲ ਪਾਉਣੇ ਆ ਵੀਰੇ ਆਪਾਂ ਮੂੰਗੀ, ਹਰੀ ਮੂੰਗ ਨਹੀਂ ਹੁੰਦੀ ਜਿਹੜੀ, ਹਰੀ ਮੂੰਗੀ ਦੀ ਦਾਲ ਵੀਰੇ, ਉਹ ਪਾਉਣੀ ਆਪਣੇ ਕਬੂਤਰਾਂ ਨੂੰ। ਤੇ ਨਾਲ ਪਾਉਣੀ ਆਪਾਂ ਸਰੋਂ, ਯਾਨੀ ਕਿ ਪ੍ਰੋਟੀਨ ਵਾਲੀਆਂ ਚੀਜ਼ਾਂ ਪਾਉਣੀਆਂ ਆਪਾਂ ਕਬੂਤਰਾਂ ਨੂੰ। ਤੇ ਆਪਣੇ ਕਬੂਤਰ ਫਿਰ ਆਂਡੇ ਦੇਖੋ ਵੀਰੇ ਕਿੱਡੀ ਛੇਤੀ ਰੱਖਦੇ ਆ। ਤੇ ਵੀਰੇ ਮੈਡੀਕਲ ਤੇ ਜਾਓ ਤੇ 100 ਕੁ ਰੁਪਏ ਦਾ ਪੱਤਾ ਮਿਲ ਜਾਣਾ, ਤੇ ਸਾਰੇ ਭਰਾ ਜ਼ਰੂਰ ਲਿਆਓ ਤੇ ਰੱਖੋ ਫਿਰ ਆਪਣੇ, ਦਿਓ ਕਬੂਤਰਾਂ ਨੂੰ, ਤੇ ਦੇਖੀਂ ਤੁਹਾਡੇ ਆਪਣੇ ਕਬੂਤਰ ਫਿਰ ਕਿੱਡੀ ਛੇਤੀ ਆਂਡੇ ਰੱਖਦੇ। ਜਿਹੜੇ ਵੱਡੇ ਜੋੜੇ ਆਪਣੇ ਆਂਡੇ ਨਹੀਂ ਰੱਖਦੇ, ਦੇਖਿਓ ਫਿਰ ਸਾਰੇ ਕਿੱਡੀ ਛੇਤੀ ਆਂਡੇ ਰੱਖਦੇ। ਆਪਣੇ ਵੀਰੇ ਇੱਕ ਦੋ ਕਬੂਤਰੀਆਂ ਹੈਗੀਆਂ ਜਿਹੜੀਆਂ ਆਂਡੇ ਨਹੀਂ ਰੱਖਦੀਆਂ ਸੀ, ਆਪਾਂ ਵੀ ਉਹਨਾਂ ਨੂੰ ਲੱਗੇ ਹਾਂ ਹੁਣ ਦੇਣ। ਤੇ ਵੇਖਿਓ ਫਿਰ ਦਿਨਾਂ 'ਚ ਹੀ ਰੱਖਣਗੀਆਂ ਕਬੂਤਰੀਆਂ ਆਂਡੇ। ਤੇ ਭਰਾ ਬਣ ਕੇ ਜ਼ਰੂਰ ਲਿਆਇਓ ਤੇ ਕੈਲਸ਼ੀਅਮ ਵਾਲੀਆਂ ਚੀਜ਼ਾਂ ਨਾਲ ਜ਼ਰੂਰ ਪਾਇਓ ਮੇਰਾ ਵੀਰ। ਆਪਾਂ ਉਹ ਪਾਉਣੇ ਆ ਉਹ ਗੋਲੀ ਦਾ ਵੀਰੇ ਚੌਥਾ ਹਿੱਸਾ, ਛੇਵਾਂ ਹਿੱਸਾ ਦੇਣਾ, ਸੌਰੀ, ਛੇ ਟੋਟੇ ਕਰ ਲੈਣੇ ਆ ਤੇ ਛੇਵਾਂ ਹਿੱਸਾ ਆਪਾਂ ਗੋਲੀ ਦਾ ਦੇਣਾ ਕਬੂਤਰਾਂ ਨੂੰ, ਕਬੂਤਰ ਕਬੂਤਰੀ ਨੂੰ ਇੱਕ ਮਹੀਨਾ ਲਗਾਤਾਰ। ਤੇ ਉਸ ਤੋਂ ਬਾਅਦ ਆਪਾਂ ਵੀਰੇ ਪਾਉਣੀਆਂ ਇਹ ਨਾਲ ਡਾਈਟ ਪਾਉਣੀ, ਜਿਹੜੀ ਡਾਈਟ ਤੁਹਾਨੂੰ ਆਪਾਂ ਦਿੱਤੀ ਆ 10 ਵੀਰੇ। ਇੱਕ ਤਾਂ ਪਾਉਣੀ ਆਪਾਂ ਮੂੰਗੀ ਦੀ ਦਾਲ ਤੇ ਨਾਲ ਪਾਉਣੇ ਆਪਾਂ ਕਾਲੇ ਛੋਲੇ ਤੇ ਵੀਰੇ ਸਰੋਂ। ਤੇ ਅਗਲੀ ਵੀਡੀਓ ਆਪਾਂ ਫੇਰ ਇਸੇ ਤੇ ਲਿਆ ਪਾਵਾਂਗੇ ਵੀਰੇ। ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਭਰਾ ਬਣ ਕੇ ਹਰ ਇੱਕ ਭਰਾ ਦਾ ਹੋ ਜੇ ਭਲਾ। ਤੇ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਹਰ ਇੱਕ ਵੀਰ ਤੱਕ ਇਹ ਵੀਡੀਓ ਪਹੁੰਚਾ ਦਿਓ ਜਿਨ੍ਹਾਂ ਵੀਰਾਂ ਦੇ ਕਬੂਤਰ ਆਂਡੇ ਨਹੀਂ ਰੱਖਦੇ। ਤੇ ਲਾਲ ਚੀਨੀ ਕਬੂਤਰੀ ਆਪਾਂ ਰੱਤੇ ਕਬੂਤਰ ਨਾਲ ਲਾਤੀ ਆ ਤੇ ਕਾਲੇ ਚੀਨੇ ਕਬੂਤਰ ਨਾਲ ਨੀਲੀ ਕਬੂਤਰੀ ਲਾਤੀ ਆ ਬਈ। ਤੇ ਹਰ ਇੱਕ ਵੀਰ ਤੱਕ ਇਹ ਵੀਡੀਓ ਪਹੁੰਚਾ ਦਿਓ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਵੀਰ। ਤੇ ਅਗਲੀ ਵੀਡੀਓ ਆਪਾਂ ਫੇਰ ਆਪਣੇ ਕਬੂਤਰ ਜਿਹੜੇ ਆਂਡੇ ਨਹੀਂ ਰੱਖਦੇ ਉਹਨਾਂ ਤੇ ਪਾਵਾਂਗੇ। ਥੋੜ੍ਹੀ ਜਿਹੀ ਉਹਦੇ ਵਿੱਚ ਥੋੜ੍ਹੀ ਆਪਾਂ ਹੋਰ ਡਾਈਟ ਬਦਲਾਂਗੇ, ਕੋਈ ਦੇਸੀ ਨੁਕਤੇ ਵੀ ਦੱਸਾਂਗੇ ਕਿਹੜੇ ਕਿਹੜੇ ਵਰਤਣੇ ਆ। ਤੇ ਕਬੂਤਰ ਸਾਰੇ ਭਰਾਵਾਂ ਦੇ ਆਂਡੇ ਰੱਖਣ ਲੱਗ ਜਾਣਗੇ ਕਬੂਤਰ ਕਬੂਤਰੀਆਂ। ਧੰਨਵਾਦ ਜੀ। ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਮਿਲਦੇ ਹਾਂ ਜਲਦੀ ਫੇਰ ਇੱਕ ਨਵੀਂ ਵੀਡੀਓ 'ਚ।